ਕਹਿੰਦਾ ਜੋ ਵੀਡੀਓ ਦਿਖਾਈਆਂ ਗਈਆਂ, ਰਮਾਇਣ ਦਿਖਾਈ ਗਈ, ਕਹਿੰਦਾ ਲੋਕੀ ਤੁਸੀਂ ਉਹਨੂੰ ਮੰਨਦੇ ਆ। ਮੈਂ ਕਿਹਾ ਵੀਰਿਆ, ਅਸੀਂ ਨਾ ਜਿਹੜੀਆਂ ਵੀਡੀਓ ਦਿਖਾਈਆਂ ਗਈਆਂ, ਨਾ ਮੈਂ ਉਹਨੂੰ ਮੰਨਦਾ। ਜੇ ਦਿਖਾਈਆਂ ਤੁਸੀਂ, ਜੇ ਦਿਖਾਈਆਂ, ਜੇ ਵੀਡੀਓ ਬਣਾਈਆਂ, ਜੇ ਰਮਾਇਣ ਦਿਖਾਈ ਆ, ਠੀਕ ਹੈ ਨਾ, ਜੇ ਮਹਾਭਾਰਤ ਦਿਖਾਇਆ ਆ, ਕਹਿਣ ਦਾ ਮਤਲਬ ਕਿਸੇ ਗ੍ਰੰਥ ਦੇ ਉੱਤੋਂ ਦੇਖ ਕੇ ਪੜ੍ਹ ਕੇ ਸੁਣਾ ਕੇ ਦਿਖਾਇਆ, ਕੋਦੇ ਦਿਖਾਤਾ, ਠੀਕ ਹੈ। ਪਰ ਉਹ ਕਹਿੰਦਾ ਵੀ ਇਹ ਸਾਰਾ ਗਲਤ ਆ। ਮੈਂ ਕਿਹਾ ਵੀ ਠੀਕ ਕੀ ਆ? ਮੈਂ ਕਿਹਾ ਠੀਕ ਕੀ ਆ? ਕਹਿੰਦਾ ਵੇਦਾਂ 'ਚ ਲਿਖਿਆ ਹੋਇਆ। ਮੈਂ ਕਿਹਾ ਫਿਰ ਵੇਦਾਂ ਦਾ ਪ੍ਰਚਾਰ ਕੌਣ ਕਰੂਗਾ? ਕਹਿੰਦਾ ਪੁਜਾਰੀ ਕਰ। ਮੈਂ ਕਿਹਾ ਤੁਹਾਨੂੰ ਕੌਣ ਕਹਿੰਦਾ ਆ ਵੀ ਪੁਜਾਰੀ ਰੱਖੋ? ਤੁਸੀਂ ਆਪ ਕਿਉਂ ਨਹੀਂ ਕਰਦੇ ਵੇਦਾਂ ਦੀ ਗੱਲ? ਤੁਸੀਂ ਆਪ ਕਿਉਂ ਨਹੀਂ ਕਰਦੇ ਗੀਤਾ ਦੀ ਗੱਲ? ਪੁਜਾਰੀ ਨੇ ਤਾਂ ਆਪਣਾ ਪੈਸਾ ਕਮਾਉਣਾ। ਮੈਂ ਕਿਹਾ ਗੁਰੂ ਗ੍ਰੰਥ ਸਾਹਿਬ ਜੀ ਦੀ ਗੱਲ, ਜਿਹੜੀ ਗੁਰੂ ਗ੍ਰੰਥ ਸਾਹਿਬ ਦੇ ਅੰਦਰ ਵਿਚਾਰਧਾਰਾ ਆ, ਉਹ ਪੂਰੀ ਦੁਨੀਆ ਦੇ, ਕਹਿਣ ਦਾ ਮਤਲਬ ਪੂਰੀ ਦੁਨੀਆ ਨੂੰ ਅਕਲ ਦੇਣ ਵਾਲੀ ਆ, ਪਰ ਸਾਡਿਆਂ ਨੇ ਤਾਂ ਰੁਮਾਲਿਆਂ ਨਾਲ ਢੱਕ ਕੇ ਰੱਖ ਲਿਆ। ਤਾਂ ਮੈਂ ਕਿਹਾ ਮੈਂ ਬੋਲਦਾ ਕਿ ਨਹੀਂ ਬੋਲਦਾ? ਮੈਂ ਕਿਹਾ ਤੁਹਾਡਾ ਫਰਜ਼ ਬਣਦਾ ਆ, ਜੇ ਸਨਾਤਨ ਧਰਮ ਨੂੰ ਜਿੰਦਾ ਰੱਖਣਾ ਚਾਹੁੰਦੇ ਆ ਤਾਂ ਜਿਹੜੀ ਸੱਚਾਈ ਆ ਬਾਹਰ ਲਿਆਓ ਕੱਢ ਕੇ। ਕਿਉਂ ਨਹੀਂ ਦੱਸਦੇ ਤੁਸੀਂ ਕਿ ਆਹ ਗੱਲ ਆ? ਸੰਗਤ ਜੀ, ਅੱਜ ਮੈਂ ਆਪ ਜੀ ਦੇ ਨਾਲ ਸਪੈਸ਼ਲ, ਮੈਂ ਕੱਲ ਹਿੰਦੂ ਵੀਰ ਸਨਾਤਨ ਧਰਮ, ਉਹਨੇ ਮੈਨੂੰ ਫੋਨ ਕੀਤਾ, ਕਹਿੰਦਾ ਵੀਰ ਜੀ ਤੁਹਾਡੀਆਂ ਵੀਡੀਓ ਸੁਣਦੇ ਰਹੀਦਾ, ਤੁਸੀਂ ਗੁਰਬਾਣੀ ਦੀ ਗੱਲ ਕਰਦੇ ਹੋ, ਅਲੱਗ ਹੋ, ਬਹੁਤ ਸੋਹਣੀ ਲੱਗਦੀ ਆ, ਪਰ ਜਿਸ ਵੇਲੇ ਤੁਸੀਂ ਇਹ ਗੱਲ ਕਹਿੰਦੇ ਆ ਵੀ ਰਾਮ ਇੱਕ ਰੱਬ ਨਹੀਂ, ਕਹਿੰਦੇ ਉਸ ਵੇਲੇ ਸਾਡਾ ਮਨ ਟੁੱਟਦਾ। ਉਸ ਵੀਰ ਨਾਲ ਮੇਰੀ ਘੱਟ ਤੋਂ ਘੱਟ ਰਿਕਾਰਡਿੰਗ ਮੇਰੇ ਕੋਲ ਪਈ ਆ, 45 ਮਿੰਟ ਮੇਰੀ ਕਾਲ ਹੋਈ ਉਹਦੇ ਨਾਲ, 45-46 ਮਿੰਟ ਦੇ ਵਿੱਚ ਵਿੱਚ ਸਾਡੀ ਕਾਲ ਹੋਈ, 45-46 ਮਿੰਟ ਸਾਡੀਆਂ ਗੱਲਾਂ ਹੋਈਆਂ। ਤੇ ਮੈਂ ਸੋਚਿਆ ਕਿ ਮੈਨੂੰ ਲੱਗਦਾ ਆ, ਮੈਨੂੰ ਇਦਾਂ ਲੱਗਦਾ, ਹੋ ਸਕਦਾ ਇਦਾਂ ਠੀਕ ਨਾ ਹੋਵੇ, ਮੈਨੂੰ ਮਹਿਸੂਸ ਇਦਾਂ ਹੋ ਰਿਹਾ ਕਿ ਜਿਹੜੇ ਸਨਾਤਨ ਧਰਮ ਵਾਲੇ ਸਾਡੇ ਬਜ਼ੁਰਗ ਆ, ਉਹਨਾਂ ਨੇ ਆਪਣੇ ਬੱਚਿਆਂ ਨੂੰ ਇਹ ਨਹੀਂ ਦੱਸਿਆ ਕਿ ਇਹ ਜਿਹੜੇ ਲੋਕ ਆ, ਜਿੰਨੀਆਂ ਜਾਤਾਂ ਨੇ, ਇਹਨਾਂ ਜਾਤਾਂ ਦੇ ਉੱਤੇ ਮੈਂ ਕਾਬਜ ਹੋ ਕੇ ਬੈਠਾ ਸੀ। ਬੱਚਿਆਂ ਨੂੰ ਪੁਜਾਰੀ ਦੇ ਸਨਾਤਨ ਧਰਮ, ਧਿਆਨ ਰੱਖ ਲਿਓ, ਇੱਕ ਸਨਾਤਨ ਧਰਮ ਪੁਜਾਰੀ ਚਲਾ ਰਿਹਾ, ਇੱਕ ਸਨਾਤਨ ਧਰਮ ਕਿੱਥੋਂ ਆ ਰਿਹਾ? ਇੱਕ ਪੁਜਾਰੀ ਆਪਣਾ ਧੰਦਾ ਕਰ ਰਿਹਾ ਸਨਾਤਨ ਧਰਮ ਤੋਂ। ਜਿਹੜਾ ਪੁਜਾਰੀ ਧੰਦਾ ਕਰਦਾ, ਉਹਦੇ ਬੱਚਿਆਂ ਨੂੰ ਬਹੁਤ ਪ੍ਰੋਬਲਮ ਆ ਰਹੀ ਆ। ਉਹਨਾਂ ਦੱਸਿਆ ਨਹੀਂ ਕਿ ਅਸੀਂ ਇਹਨਾਂ ਦੇ ਲੋਕਾਂ ਤੇ, ਇਹਨਾਂ ਦੇ ਪੁਰਖਿਆਂ ਤੇ ਸਦੀਆਂ ਤੋਂ ਜ਼ੁਲਮ ਕੀਤਾ। ਸਨਾਤਨ ਧਰਮ ਦੇ ਬੱਚਿਆਂ ਨੂੰ ਨਹੀਂ ਸਮਝਾਇਆ ਗਿਆ। ਮੈਂ ਜਦੋਂ ਉਹਦੇ ਨਾਲ ਕੱਲ ਗੱਲ ਕਰ ਰਿਹਾ ਸੀ ਤਾਂ ਮੈਂ ਆਪਣੇ ਮਨ ਦੇ ਵਿੱਚ ਇਹ ਮਹਿਸੂਸ ਕਰ ਰਿਹਾ ਸੀ ਕਿ ਯਾਰ, ਸਨਾਤਨ ਧਰਮ ਦੇ ਬੱਚਿਆਂ ਨੂੰ ਉਹਨਾਂ ਦੇ ਮਾਂ-ਬਾਪ ਨੇ ਗੱਲ ਨਹੀਂ ਸਮਝਾਈ ਕਿ ਅਸੀਂ ਸਦੀਆਂ ਤੋਂ ਇਹਨਾਂ ਦੇ ਉੱਤੇ ਰਾਜ ਕੀਤਾ ਔਰ ਅੱਜ ਵੀ ਕਰ ਰਹੇ ਹਾਂ। ਔਰ ਉਹ ਜਿਹੜਾ ਵੀਰ ਮੇਰੇ ਨਾਲ ਗੱਲ ਕਰ ਰਿਹਾ ਸੀ, ਜਦੋਂ ਰਾਮ ਜੀ ਦੀ ਗੱਲ ਕਰ ਰਿਹਾ ਸੀ, ਹਨਾ, ਜਿਸ ਵੇਲੇ ਕ੍ਰਿਸ਼ਨ ਜੀ ਦੀ ਗੱਲ ਕਰ ਰਿਹਾ ਸੀ, ਗੀਤਾ ਦੀ ਗੱਲ ਕਰ ਰਿਹਾ ਸੀ, ਵੇਦਾਂ ਦੀ ਗੱਲ ਕਰ ਰਿਹਾ ਸੀ, ਮੈਨੂੰ ਫਿਰ ਮਹਿਸੂਸ ਹੋਇਆ ਕਿ ਇਹਦੇ ਉੱਤੇ ਮੈਨੂੰ ਬੋਲਣਾ ਚਾਹੀਦਾ।